ਤਰਸੇਮ ਸਿੰਘ ਭੰਗੂ ਦੀ ਰਚਨਾ ਸਾਡਾ ਸਾਹਿਤਕ ਸਕੂਲ ਫਿਸ਼ ਪਾਰਕ। ਮੈਂ ਸੰਨ 2012 ਵਿੱਚ ਪੰਜਾਬ ਸਰਕਾਰ ਦੇ ਅਦਾਰੇ ਬਹੁਮੰਤਵੀ ਪ੍ਰੋਜੈਕਟ ਰਣਜੀਤ ਸਾਗਰ ਡੈਮ ਤੋਂ ਸੇਵਾ ਮੁਕਤ ਹੋ ਗਿਆ ਸਾਂ। ਭਾਰਤੀ ਫੌਜ ਵਿੱਚ ਜਾਣ ਤੋਂ ਬਾਅਦ ਜਲਦੀ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ। ਫੌਜੀ ਰੁਝੇਵਿਆਂ ਕਾਰਨ ਵੀ 25 ਕੁ ਕਹਾਣੀਆਂ ਅਖਬਾਰਾਂ ਵਿੱਚ ਛਪ ਚੁੱਕੀਆਂ ਸਨ। ਡੈਮ ਉੱਤੇ ਡਿਊਟੀ ਕਰਦਿਆਂ ਵੀ ਘਰ ਤਾਂ ਆ ਜਾਈਦਾ ਸੀ, ਪਰ ਲਿਖਣ ਲਈ ਸਮਾਂ ਘੱਟ ਹੀ ਮਿਲਦਾ। ਗੁਰਦਾਸਪੁਰ ਵਿੱਚ ਨਵਾਂ ਸਾਂ। ਇਸ ਦੌਰਾਨ ਕੱਪੜੇ ਸਿਲਾਈ ਕਰਨ ਵਾਸਤੇ ਦੇਣ ਗਿਆ। ਮਸ਼ਹੂਰ ਟੇਲਰ ਮਾਸਟਰ ਤੇ ਗੀਤਕਾਰ JP ਖਰਲਾ ਵਾਲੇ ਨਾਲ ਮੇਲ ਹੋਇਆ। ਉਸਨੇ ਹੀ ਇੱਕ ਸਥਾਨਕ ਸਾਹਿਤ ਸਭਾ ਨਾਲ ਜੁੜਨ ਦੀ ਸਲਾਹ ਦਿੱਤੀ। ਜਦੋਂ ਉਸ ਸਭਾ ਦੇ ਪ੍ਰਧਾਨ ਨੂੰ ਪਤਾ ਲੱਗਾ ਕਿ ਇੱਕ ਕਹਾਣੀਕਾਰ ਸਾਡੇ ਨਾਲ ਜੁੜਿਆ ਹੈ, ਤਾਂ ਉਸਨੇ ਮੇਰੀਆਂ ਅਖਬਾਰਾਂ ਵਿੱਚ ਛਪੀਆਂ ਕਹਾਣੀਆਂ ਵੇਖ ਕੇ ਮੈਨੂੰ ਤਵੱਜੋ ਦਿੰਦਿਆਂ ਕਿਹਾ, ਸਾਰੀਆਂ ਛਪੀਆਂ ਕਹਾਣੀਆਂ ਇੱਕ ਫਾਈਲ ਵਿੱਚ ਰੱਖ ਕੇ ਮੈਨੂੰ ਦਿਓ, ਤੁਹਾਡੀ ਪੁਸਤਕ ਛਪਵਾਉਣ ਦਾ ਉਪਰਾਲਾ ਕਰਦੇ ਹਾਂ। ਮੇਰਾ ਖੁਸ਼ ਹੋਣਾ ਸੁਭਾਵਿਕ ਹੀ ਸੀ, ਕਿਉਂਕਿ ਕਿਤਾਬ ਬਾਰੇ ਤਾਂ ਮੈਂ ਕਦੇ ਸੋਚਿਆ ਤੱਕ ਵੀ ਨਹੀਂ ਸੀ। ਫਾਈਲ ਤਾਂ ਮੈਂ ਦੇ ਦਿੱਤੀ, ਪਰ ਡੈਮ ਦੀ ਡਿਊਟੀ ਕਰਕੇ ਭੁੱਲ ਭੁਲਾਈ ਗਿਆ। ਹਾਂ, ਸਭਾ ਦੇ ਪ੍ਰੋਗਰਾਮਾਂ ਵਿੱਚ ਜ਼ਰੂਰ ਜਾਂਦਾ ਸਾਂ। ਕਦੇ-ਕਦੇ ਕਹਾਣੀ ਪੜ੍ਹਨ ਦਾ ਸਮਾਂ ਵੀ ਮਿਲ ਜਾਂਦਾ ਸੀ। ਮੈਂ ਮਹਿਸੂਸ ਕੀਤਾ ਕਿ ਵਾਰਤਕ ਵਾਲੇ ਨੂੰ ਕਵੀ ਲੋਕ ਘੱਟ ਹੀ ਗੌਲਦੇ ਨੇ। ਮੇਰੇ ਬਹੁਤ ਹੀ ਨੇੜਲੇ ਇੱਕ ਰਿਸ਼ਤੇਦਾਰ ਦੀ ਅੰਤਮ ਅਰਦਾਸ ਮੌਕੇ ਬਹੁ ਵਿਧਾਵੀ ਲੇਖਕ ਨੂਰ ਸੰਤੋਖਪੁਰੀ ਜੀ ਨਾਲ ਮੇਰਾ ਮੇਲ ਹੋਇਆ। ਨੂਰ ਸਾਹਿਬ ਉਹਨਾਂ ਦੇ ਜਾਣੂ ਸਨ। ਇੱਕ ਸੱਜਣ ਨੇ ਬਤੌਰ ਕਹਾਣੀਕਾਰ ਨੂਰ ਸਾਹਿਬ ਨਾਲ ਮੇਰੀ ਜਾਣ ਪਛਾਣ ਕਰਵਾਈ। ਅਕਸਰ ਨੂਰ ਸਾਹਿਬ ਦੇ ਵਿਅੰਗ ਕਹਾਣੀ ਅੰਕ ਵਿੱਚ ਛਪਦੇ ਹੀ ਰਹਿੰਦੇ ਸਨ। ਕੁਝ ਦਿਨਾਂ ਬਾਅਦ ਨੂਰ ਸਾਹਿਬ ਦੀ ਲੰਮੀ ਚੌੜੀ ਇੱਕ ਚਿੱਠੀ ਮੈਨੂੰ ਮਿਲੀ। ਚਿੱਠੀ ਵਿੱਚ ਉਹਨਾਂ 4 ਸਾਲ ਪਹਿਲਾਂ ਮੇਰੀ ਕਹਾਣੀ ਦੇ ਨਾਲ ਹੀ ਉਹਨਾਂ ਦੇ ਛਪੇ ਵਿਅੰਗ ਦਾ ਜ਼ਿਕਰ ਕੀਤਾ ਸੀ। ਨੂਰ ਸਾਹਿਬ ਨੇ ਲਿਖਿਆ ਸੀ, ਭੰਗੂ ਜੀ, ਤੁਹਾਡੀ ਕਹਾਣੀ 2-4 ਸਾਲ ਪਹਿਲਾਂ ਛਪੀ ਸੀ। ਪੜ੍ਹ ਕੇ ਇੰਜ ਲੱਗਿਆ ਜਿਵੇਂ ਅੱਜ ਹੀ ਛਪੀ ਹੋਵੇ। ਤੁਹਾਡੀ ਕਹਾਣੀ ਪੜ੍ਹ ਕੇ ਮੈਨੂੰ ਮਹਿਸੂਸ ਹੋਇਆ ਕਿ ਤੁਹਾਡੀ ਲੇਖਣੀ ਪੁਸਤਕ ਰੂਪ ਵਿੱਚ ਵੀ ਪਾਠਕਾਂ ਕੋਲ ਜਾਣੀ ਚਾਹੀਦੀ ਹੈ। ਤੁਹਾਡੇ ਕੋਲ ਜਿੰਨੀਆਂ ਵੀ ਕਹਾਣੀਆਂ ਛਪੀਆਂ ਹਨ, ਇੱਕ ਡਾਇਰੀ ਉੱਤੇ ਸਾਫ਼-ਸਾਫ਼ ਲਿਖ ਕੇ ਮੈਨੂੰ ਭੇਜੋ ਤਾਂ ਕਿ ਜ਼ਰੂਰੀ ਸੋਧਾਂ ਕਰਕੇ ਪੁਸਤਕ ਛਪਵਾਈ ਜਾਵੇ। ਕਹਾਣੀਆਂ ਦੀ ਫਾਈਲ ਤਾਂ ਮੈਂ ਪਹਿਲਾਂ ਹੀ ਸਭਾ ਦੇ ਪ੍ਰਧਾਨ ਨੂੰ ਦੇ ਚੁੱਕਾ ਸਾਂ। ਮੈਂ ਸੋਚਿਆ ਹੋ ਸਕਦਾ ਪ੍ਰਧਾਨ ਜੀ ਨੇ ਕਿਧਰੇ ਛਪਣ ਲਈ ਦੇ ਹੀ ਛੱਡੀ ਹੋਵੇ। ਮੈਂ ਪ੍ਰਧਾਨ ਜੀ ਨੂੰ ਮਿਲ ਕੇ ਕਿਹਾ, ਪ੍ਰਧਾਨ ਜੀ, ਜੇ ਤੁਸੀਂ ਪੁਸਤਕ ਛਪਣ ਵਾਸਤੇ ਦੇ ਦਿੱਤੀ ਹੈ ਤਾਂ ਠੀਕ ਹੈ, ਨਹੀਂ ਤਾਂ ਫਾਈਲ ਵਾਪਸ ਕਰ ਦਿਓ, ਮੈਨੂੰ ਇੱਕ ਪ੍ਰਕਾਸ਼ਕ ਨੇ ਖਰੜਾ ਭੇਜਣ ਨੂੰ ਕਿਹਾ। ਪ੍ਰਕਾਸ਼ਕ ਦਾ ਮੈਂ ਝੂਠ ਬੋਲ ਦਿੱਤਾ। ਦੁਬਾਰਾ ਮਿਲਣ ਤੇ ਪ੍ਰਧਾਨ ਦਾ ਜਵਾਬ ਸੀ, ਯਾਰ ਤੇਰੀ ਉਹ ਫਾਈਲ ਤਾਂ ਪਤਾ ਨਹੀਂ ਕਿੱਥੇ ਰੱਖ ਹੋ ਗਈ ਆ, ਮੈਂ ਕਰਦਾ ਕੋਸ਼ਿਸ਼। ਮੈਨੂੰ 20 ਸਾਲ ਦੀ ਸਾਹਿਤਕ ਕਮਾਈ ਕਿਸੇ ਖੂਹ ਖਾਤੇ ਡਿੱਗ ਪਈ ਲੱਗੀ। ਪ੍ਰਧਾਨ ਜੀ ਦਾ ਤਾਂ ਉਹ ਕਿਹੜੀ ਗਲੀ ਜਿੱਥੇ ਭਾਗੋ ਨਹੀਂ ਖਲੀ ਵਾਲਾ ਹਾਲ ਸੀ। ਕਹਿਣ ਤੋਂ ਭਾਵ ਹੈ ਹਰੇਕ ਧਰਨਿਆਂ, ਮੁਜ਼ਾਹਰਿਆਂ, ਸਰਕਾਰ ਦੇ ਪਿੱਟ ਸਿਆਪਿਆਂ, ਸਾਹਿਤਕ ਸਮਾਗਮਾਂ ਦੇ ਪ੍ਰਧਾਨਗੀ ਮੰਡਲਾਂ ਤੇ ਹੋਰ ਕਈ ਪ੍ਰੋਗਰਾਮਾਂ ਵਿੱਚ ਰੋਜ਼ਾਨਾ ਅਖਬਾਰਾਂ ਵਿੱਚ ਲੱਗੀਆਂ ਫੋਟੋਆਂ ਵਿੱਚ ਉਹ ਨਜ਼ਰੀਂ ਪੈਂਦੇ ਸਨ। ਮੇਰੀ ਫਾਈਲ ਵੇਖਣ ਦੀ ਫੁਰਸਤ ਭਲਾ ਉਹਨਾਂ ਨੂੰ ਕਿੱਥੋਂ ਮਿਲਣੀ ਸੀ। ਖੈਰ, ਪ੍ਰਧਾਨ ਜੀ ਦੇ ਕਾਫੀ ਲਾਰਿਆਂ ਤੋਂ ਬਾਅਦ ਇੱਕ ਦਿਨ ਮੈਂ ਪ੍ਰਧਾਨ ਦੇ ਘਰ ਹੀ ਚਲਾ ਗਿਆ। ਹੁਣ ਪ੍ਰਧਾਨ ਜੀ ਵੱਲੋਂ ਆਪਣੀ ਅਖੌਤੀ ਲਾਇਬ੍ਰੇਰੀ ਨੂੰ ਫਰੋਲਣ ਤੋਂ ਬਗੈਰ ਕੋਈ ਚਾਰਾ ਨਹੀਂ ਰਹਿ ਗਿਆ ਸੀ। ਪ੍ਰਧਾਨ ਵੱਲੋਂ ਪੜਛੱਤੀ ਉੱਤੇ ਫਾਈਲਾਂ ਫਰੋਲਦਿਆਂ ਮੈਂ ਆਪਣੀ ਫਾਈਲ ਪਛਾਣ ਲਈ। ਪ੍ਰਧਾਨ ਜੀ ਨੇ ਘੱਟੇ ਨਾਲ ਭਰੀ ਫਾਈਲ ਝਾੜਦਿਆਂ ਮੇਰੇ ਹਵਾਲੇ ਕਰਦਿਆਂ ਕਿਹਾ, ਯਾਰ, ਸਮਾਜਿਕ ਕੰਮਾਂ ਤੋਂ ਵਿਹਲ ਹੀ ਨਹੀਂ ਮਿਲਦੀ। ਚਾਹ ਪੀਣ ਲਈ ਜ਼ੋਰ ਲਾਉਣ ਤੇ ਵੀ ਮੈਂ ਉੱਥੇ ਰੁਕਿਆ ਨਹੀਂ। ਕੁਝ ਦਿਨਾਂ ਬਾਅਦ ਮੈਂ ਇੱਕ ਡਾਇਰੀ ਖਰੜੇ ਦੇ ਰੂਪ ਵਿੱਚ ਤਿਆਰ ਕਰਕੇ ਨਾਲ ਗੁੜ ਦੀ ਰੋੜੀ ਤੇ ਪਗੜੀ ਲੈ ਕੇ ਨੂਰ ਸੰਤੋਖਪੁਰੀ ਜੀ ਦੇ ਕੋਲ ਪਹੁੰਚ ਗਿਆ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਨੂੰ ਗੁਰੂ ਧਾਰਨਾ ਚਾਹੁੰਦਾ ਹਾਂ। ਪਹਿਲਾਂ ਤਾਂ ਉਹ ਮੰਨ ਹੀ ਨਹੀਂ ਰਹੇ ਸਨ, ਪਰ ਮੇਰੇ ਜ਼ੋਰ ਪੈਣ ਤੇ ਉਹ ਸਹਿਮਤ ਹੋ ਗਏ। 2012 ਵਿੱਚ ਮੈਂ ਸੇਵਾ ਮੁਕਤ ਹੋ ਗਿਆ। ਗੁਰੂ ਜੀ ਵੱਲੋਂ ਸੋਧਿਆ ਡਾਕ ਰਾਹੀਂ ਪ੍ਰਾਪਤ ਹੋਇਆ ਖਰੜਾ ਲੈ ਕੇ ਮੈਂ ਇੱਕ ਪ੍ਰੈਸ ਵਾਲੇ ਕੋਲ ਚਲਾ ਗਿਆ। ਜਦੋਂ ਪੁਸਤਕ ਦੀ ਛਪਾਈ ਦਾ ਮੁੱਲ ਪੁੱਛਿਆ ਤਾਂ ਮੈਨੂੰ ਵੱਧ ਲੱਗਾ, ਕਿਉਂਕਿ ਮੈਂ ਪਹਿਲੀ ਵਾਰ ਪੁਸਤਕ ਛਪਵਾ ਰਿਹਾ ਸਾਂ। ਪ੍ਰਕਾਸ਼ਕ ਨੇ ਬੜੀ ਨਿਮਰਤਾ ਨਾਲ ਗਜ਼ਲਕਾਰ ਸੁਭਾਸ਼ ਦੀਵਾਨਾ ਜੀ ਦੀ ਛਪੀ ਪੁਸਤਕ ਮੈਨੂੰ ਵਿਖਾਉਂਦੇ ਹੋਏ ਕਿਹਾ, ਤੁਸੀਂ ਇਹਨਾਂ ਕੋਲੋਂ ਪੁੱਛ ਸਕਦੇ ਹੋ। ਨਾਲ ਹੀ ਉਸਨੇ ਫੋਨ ਕਰਕੇ ਸੁਭਾਸ਼ ਦੀਵਾਨਾ ਜੀ ਨੂੰ ਸੱਦ ਲਿਆ। ਦੀਵਾਨਾ ਜੀ ਨੇ ਦੱਸਿਆ ਕਿ ਕੀਮਤ ਵਾਜਬ ਹੈ। ਉਸ ਵੇਲੇ ਉਹ ਪੰਜਾਬੀ ਸਾਹਿਤ ਸਭਾ ਗੁਰਦਾਸਪੁਰ ਦੇ ਜਨਰਲ ਸਕੱਤਰ ਸਨ। ਦੀਵਾਨਾ ਜੀ ਨੇ ਆ ਰਹੇ ਐਤਵਾਰ ਸਭਾ ਵੱਲੋਂ ਕਰਵਾਏ ਜਾ ਰਹੇ ਪ੍ਰੋਗਰਾਮ ਦਾ ਮੈਨੂੰ ਸੱਦਾ ਵੀ ਦੇ ਦਿੱਤਾ। ਉਹ ਸੱਦਾ ਇੱਕ ਤਰ੍ਹਾਂ ਪੰਜਾਬੀ ਸਾਹਿਤ ਸਭਾ ਗੁਰਦਾਸਪੁਰ ਦੇ ਸਾਹਿਤਕ ਸਕੂਲ ਵਿੱਚ ਦਾਖਲਾ ਹੋ ਨਿਬੜਿਆ। ਸਭਾ ਦੇ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਯੋਗੀ ਜੀ ਦੀ ਦਰਵੇਸ਼ਾਂ ਵਰਗੀ ਸ਼ਖਸੀਅਤ ਨੇ ਮੈਨੂੰ ਪਹਿਲੀ ਨਜ਼ਰੇ ਹੀ ਕੀਲ ਲਿਆ। ਇਸ ਤੋਂ ਬਾਅਦ ਯੋਗੀ ਜੀ, ਸੁਭਾਸ਼ ਦੀਵਾਨਾ ਜੀ ਤੇ ਮੈਂ ਸਥਾਨਕ ਮਛਲੀ ਪਾਰਕ ਵਿੱਚ ਸ਼ਾਮ ਨੂੰ ਰੋਜ਼ਾਨਾ ਮਿਲਦੇ। ਸਾਹਿਤਕ ਚਰਚਾ ਤੋਂ ਬਗੈਰ ਸਾਡਾ ਹੋਰ ਕੋਈ ਵਿਸ਼ਾ ਨਾ ਹੁੰਦਾ। ਕੋਈ ਵੀ ਰਚਨਾ ਛਪਣ ਤੋਂ ਪਹਿਲਾਂ ਯੋਗੀ ਜੀ ਸਾਹਿਤਕ ਨੁਕਤੇ ਦੱਸਦਿਆਂ ਸੁਧਾਈ ਕਰਵਾਉਂਦੇ। ਦੀਵਾਨਾ ਜੀ ਅਤੇ ਮੇਰੀ ਹਰੇਕ ਨਵੀਂ ਕਿਤਾਬ ਦੀ ਬਕਾਇਦਾ ਉਹ ਆਪ ਪ੍ਰੂਫ ਰੀਡਿੰਗ ਕਰਕੇ ਹੀ ਛਪਵਾਉਣ ਨੂੰ ਆਖਦੇ। ਮੈਂ ਕਾਲਜ ਤਾਂ ਗਿਆ ਨਹੀਂ, ਪਰ ਪ੍ਰੋਫੈਸਰ ਕਿਰਪਾਲ ਸਿੰਘ ਯੋਗੀ ਸਾਹਿਬ ਕੋਲ 2012 ਤੋਂ ਲੈ ਕੇ 2021 ਦਸੰਬਰ ਨੂੰ ਉਹਨਾਂ ਦੇ ਫੌਤ ਹੋਣ ਤੱਕ ਸ਼ਾਮ ਦੀਆਂ ਸਾਹਿਤਕ ਕਲਾਸਾਂ ਲਾਉਂਦਾ ਰਿਹਾ। ਪ੍ਰੋਫੈਸਰ ਕਿਰਪਾਲ ਸਿੰਘ ਯੋਗੀ ਜੀ ਦੀ ਯੋਗ ਅਗਵਾਈ ਵਿੱਚ ਮੈਂ ਹਰ ਸਾਲ ਇੱਕ ਪੁਸਤਕ ਸਾਹਿਤ ਦੀ ਝੋਲੀ ਪਾਈ। ਇਹ ਸਾਹਿਤਕ ਸਕੂਲ ਫਿਸ਼ ਪਾਰਕ ਦੀ ਹੀ ਕਰਾਮਾਤ ਸੀ। ਕੁਝ ਸਮੇਂ ਬਾਅਦ ਇਸ ਸਕੂਲ ਵਿੱਚ ਸੀਤਲ ਸਿੰਘ ਗੁੰਨੋਪੁਰੀ ਤੇ ਪ੍ਰਤਾਪ ਪਾਰਸ ਵੀ ਦਾਖਲ ਹੋਏ। ਭਾਵੇਂ ਪ੍ਰੋਫੈਸਰ ਕਿਰਪਾਲ ਸਿੰਘ ਯੋਗੀ ਜੀ ਅੱਜ ਸਾਡੇ ਵਿੱਚ ਨਹੀਂ ਰਹੇ, ਫਿਰ ਵੀ ਸਾਨੂੰ ਫਿਸ਼ ਪਾਰਕ ਵਿੱਚ ਉਸ ਦਰਵੇਸ਼ ਦੀ ਰੂਹ ਕਿਸੇ ਬੈਂਚ ਤੇ ਬੈਠੀ ਉਪਦੇਸ਼ ਦਿੰਦੀ ਮਹਿਸੂਸ ਹੁੰਦੀ ਹੈ। ਧੰਨਵਾਦ।